ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ੇ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ 9 ਕਿਲੋ 66 ਗ੍ਰਾਮ ਹਿਰੋਇਨ ਫੜੀ ਗਈ ਹੈ ਜਿਹੜੀ ਕਿ ਸਾਰੀ ਅਕਰੋਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਜਾਂਦੀ ਹੈ ਥਰੂ ਡਰੋਨਸ ਔਰ ਇਹਦੇ ਚ ਚਾਰ ਮੁਲਜ਼ਮ ਜਿਹੜੇ ਮੇਲਸ ਉਹ ਫੜੇ ਗਏ ਆ ਔਰ ਇਹ ਚ ਬੜਾ ਇੰਟਰਸਟਿੰਗ ਗੱਲ ਹੈ ਕਿ ਦੋ ਜਿਹੜਾ ਇੱਕ ਕォਰਟਲੀ ਨੈਟਵਰਕ ਯਰ ਕォਰਟਲ ਸਮਝ ਲਓ ਉਹ ਲੇਡੀਜ਼ ਆਪਰੇਟਡ ਹੀ ਆ ਦੋ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਚੋਂ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ ਔਰ ਦੂਸਰਾ ਇਹਦੇ ਚ ਇੰਪੋਰਟੈਂਟ ਗੱਲ ਹੈ ਕਿ ਹੈਪੀ ਜੈਟ ਇੱਕ بڑا ਨਟੋਰੀਅਸ ਗੈਂਗਸਟਰ ਰਬਲਿਕਸ ਸਮਗਲਰ ਹੈ ਜਿਹੜਾ ਗੁਰੂ ਏਰੀਏ ਦਾ ਜਿਹੜਾ ਇਹ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸ ਵੇਲੇ ਉਹ ਇਹ ਰੈਕਟ ਰਨ ਕਰ ਰਿਹਾ ਸੀ ਥਰੂ ਪਾਕਪੇਸ ਸਮਗਲਰਸ ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਆ ਪਾਕਿਸਤਾਨ ਸਮੱਗਲਰ ਸੀਗੇ ਔਰ ਮੈਂ ਇਹਦੇ ਚ ਸਭ ਤੋਂ ਅੱਛੀ ਗੱਲ ਇਹ ਦੱਸਣਾ ਚਾਹੁੰਨਾ ਕਿ ਬਹੁਤ ਹੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਸਾਡੀ ਪੁਲਿਸ ਜਿਹੜੀ ਛਾਟਾ ਪੁਲਿਸ ਐਸਐਚਓ ਵਿਨੋਦ ਕੁਮਾਰ ਤੇ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰਸ ਨੇ ਸ਼ਿਵਦਰਸ਼ਨ ਜੀ ਔਰ ਹਰਪਾਲ ਜੀ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਔਰ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਅੱਛੀ ਗੱਲ ਮਤਲਬ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਜਿਹਦੇ ਵਿੱਚ ਸਭ ਤੋਂ ਪਹਿਲਾਂ ਹਣੀ ਇੱਕ ਅਕਿਊਜ਼ ਫੜਿਆ ਜਾਂਦਾ 20 ਗ੍ਰਾਮ ਹਿਰੋਇਨ ਦਾ ਉਹਨੂੰ ਬਹੁਤ ਪ੍ਰੋਫੈਸ਼ਨਲੀ ਬੈਕਵਰਡ ਲਿੰਕੇਜਸ ਜਾਂਦੇ ਹੋਏ ਅੱਗੇ ਪਰਮਜੀਤ 파ਰਸ ਫੜਿਆ ਜਾਂਦਾ ਉਹਦੇ ਤੋਂ 5 ਕਿਲੋ ਕੁਝ ਗ੍ਰਾਮ ਜਿਹੜੀ ਹਿਰੋਇਨ ਬਰਾਮਦ ਹੋਈ ਉਸ ਤੋਂ ਬਾਅਦ ਹਰਵਿੰਦਰ ਹਿੰਦਾ ਹਣੀ ਜਿਹੜਾ ਪਹਿਲਾਂ ਫੜਿਆ ਗਿਆ ਸੀ ਉਹਦੀ ਕੁਝ ਗਿੱਚ ਨਾਮਜ਼ਦ ਹੋਇਆ ਗੁਰਪ੍ਰੀਤ ਨਾਮਜੋਦੋ ਹੈ ਜਿਹੜਾ ਪਰਮਦੀਪ ਜਿੱਤ ਤੋਂ 5 ਕਿਲੋ ਫੜੀ ਗਈ ਹੈ ਗੁਰਪ੍ਰੀਤ ਦੀ ਪੁੱਛਗਿੱਛ ਤੋਂ ਔਰ ਗੁਰਪ੍ਰੀਤ ਦੀ ਇਨਵੈਸਟੀਗੇਸ਼ਨ ਟੈਰੋਗੇਸ਼ਨ ਤੋਂ ਉਹਦੇ ਕੋਲੋਂ 3 ਕਿਜੀ ਹੀਰਨ ਹੋਰ ਰਿਕਵਰ ਕੀਤੀ ਗਈ ਕਿਉਂਕਿ ਜਿਹੜਾ ਗੁਰਪ੍ਰੀਤ ਹੀ ਮੇਨ ਬੰਦਾ ਸੀ ਜਿਹੜਾ ਹੈਪੀ ਜੱਟ ਦੇ ਬਿਹਾਰਫ ਤੇ ਕਨਸਾਈਨਮੈਂਟਸ ਰਿਸੀਵ ਕਰਦਾ ਸੀ ਔਰ ਅਕ੍ਰੋਸ ਦਾ ਬਾਰਡਰ ਸਾਰੀਆਂ ਜਿਹੜੇ ਉਹਨਾਂ ਦੇ ਨੈਟਵਰਕ ਹੈ ਉਹਨਾਂ ਨੂੰ ਆਪਰੇਟ ਕਰ ਰਿਆ ਸੀਗਾ ਇਦੇ ਚ ਜਿਹੜੀ ਹੋਰ ਇੱਕ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਫਰਮਦੀਪ ਤੇ ਗੁਰਪ੍ਰੀਤ ਹੈ ਇਹ ਜਿਹੜੀਆਂ ਰੀਸੀਵ ਕਰਦੇ ਸੀ ਕਨਸਾਈਨਮੈਂਟ ਇਹਨਾਂ ਨੇ ਬਹੁਤ ਲੈਂਡਮਾਰਕ ਜਿਹੜੇ ਉਹ ਐਸਟੈਬਲਿਸ਼ ਕੀਤੇ ਹੋਏ ਸੀ ਕਿ ਕਿੱਥੇ ਡਿਲੀਵਰੀ ਦੇਣੀ ਹੈ ਜਿਵੇਂ ਕੋਈ ਖੰਭਾ ਹੈਗਾ ਬਿਲਬੋਰਡ ਹੈ ਕੋਈ ਕਾਰਬੇਜ ਦਾ ਢੇਰ ਹੈ ਜਾਂ ਕਾਰਬੇਜ ਦਾ ਡੰਪ ਹੈ ਕਿਤੇ ਜਾਂ ਪਾਈਲਸ ਪਈਆਂ ਸਾਈਨੇਜ ਬੋਰਡ ਆ ਕੋਈ ਜੇਕਰ ਉਹ ਪਤਾ ਲੱਗੇ ਵੀ ਇੱਥੋਂ ਆਹ ਸਾਈਨ ਨਿਜ ਬੋਰਡ ਲੱਗਿਆ ਫਰਾਨੀ ਕਾਲੋਨੀ ਦਾ ਜਾਂ ਫਲਾਨੇ ਰਸਤੇ ਨੂੰ ਜਾ ਰਿਹਾ ਸੜਕ ਦੀ ਉਹ ਇਹਨਾਂ ਨੇ ਯੂਜ਼ ਕੀਤੀ ਸੀਗੇ। ਤੋਂ ਜਿਹੜੇ ਇਹਦੇ ਚ ਹੈਪੀ ਜੈਟ ਵਾਲਾ ਮੇਨ ਜਿਹੜਾ ਕਾਟਲ ਹੈਗਾ ਉਹਦੇ ਚ ਹਨੀ ਜਿਹੜਾ ਇਹ ਕਨੂਪੁਰ ਦਾ ਛਾਟੇ ਦਾ ਪਰਮਦੀਪ ਪਾਰਸ ਜਣਿਆਲਾ ਗੁਰੂ ਹਰਵਿੰਦਰ ਹਿੰਦਾ ਜਣਿਆਲਾ ਗੁਰੂ ਦਾ ਹੀ ਔਰ ਗੁਰਪ੍ਰੀਤ ਕੋਪੀ ਜਿਹੜਾ ਹਾਂ ਦੇ ਇਸ ਘਰਿੰડા ਅਮਰਸਰ ਰੂਰਲ ਦਾ ਜਿਹੜੀਆਂ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਤੋਂ ਜੀ 4 ਗ੍ਰਾਮ ਯੂਰਿਨ ਫੜੀ ਗਈ ਹੈ ਜਸਪੀਰ ਕੌਰ ਬਿਸ਼ਰਾ ਟਾਲਾ ਸਰਾਏ ਅਮਨ ਖਾਨ ਡਿਸਟ੍ਰਿਕਟ ਤਰਨਤਾਰਨ 40 ਸਾਲ ਦੀ ਉਮਰ ਆ ਹਾਊਸ ਵਾਈਫ ਹੈ ਇਹ ਤੋਂ 1/2 ਕਿਜੀ ਦੇ ਉੱਪਰ ਜਿਹੜੀ ਹੈ ਹਿਰਨ ਬ੍ਰਾਮਧੋਈ ਕੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਚ ਇਹ ਹਵੇਲੀਆਂ ਜਿਹੜਾ ਕਿ ਕਾਫੀ ਨਟੋਰੀਅਸ ਸਾਡਾ ਰਣਾ ਏਰੀਆ ਹੈਗਾ ਸਰਾਏ ਮੰਤਖਾਨ ਦਾ ਉਹਨੂੰ ਬਿਲੋਂਗ ਕਰਦੀ ਐ ਤੋਂ ਵੀ ਅੱਧਾ ਕਿਲੋ ਹਿਰਨ ਬਰਾਮਦ ਹੋਈ ਸੋ ਮੈਂ ਸਮਝਦਾ ਕਿ ਜਿਹੜਾ ਹੈਪੀ ਜੈਟ ਹੈ ਉਹਦੇ ਖਿਲਾਫ 25 ਮੁਕਦਮੇ ਦਰਜ ਐ ਜੇ ਲਿਸਟਪਾ ਦੇਖੀਏ ਤਾਂ ਉਹਦੇ ਚ ਹੈਵੀ ਰਿਕਵਰੀਜ਼ ਨੇ ਹੀਰੋਇਨ ਦੀਆਂ ਵੀ 4.2 ਕੇਜੀ ਐਨਟੀਐਫ ਮੋਹਾਲੀ ਵੱਲੋਂ ਕਥੂ ਨੰਗਲ ਚ ਥਾਣੇ ਅਮਰਸਰ ਰੂਰਲ ਚ 15 ਕਿਲੋ ਤੋਂ ਉੱਪਰ ਔਰ UAPA ਵੀ ਲੱਗਿਆ ਹੋਇਆ ਉਹਦੇ ਖਿਲਾਫ ਔਰ ਕਾਫੀ ਸਾਰੇ ਕੇਸਸ ਉਹਦੇ ਖਿਲਾਫ 25 ਹੈਗੇ ਜਿੱਚ ਮਰਡਰ ਅਟੈਂਪਟ ਟੂ ਮਰਡਰ ਆਰਮਜ਼ਟ ਔਰ ਜਿਹੜਾ ਐਕਸਟਰਸ਼ਨ ਇਸ ਤਰ੍ਹਾਂ ਦੇ ਮੁਕਦਮੇ ਹੈਗੇ ਔਰ ਲਾਸਟ ਜਿਹੜਾ ਮੁਕਦਮਾ ਹੈਗਾ ਉਹ ਆਰਮਜ਼ਟ ਦਾ ਪੀਐਸ ਤਰਸਿੰਗਾ ਅਮਰਸਰ ਰੂਰਲ ਦਾ ਸੋ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਬੈਠੇ ਆ ਉਹ ਪਾਕਿਸਤਾਨ ਬੇਸ ਸਮਗਲਰਸ ਨਾਲ ਇਨ ਟੱਚ ਹੋ ਜਾਂਦੇ ਆ ਫਿਰ ਜਿਹੜੇ ਲੋਕਲ ਆਪਣੇ ਆਪਰੇਟਿਵਸ ਨੇ ਉਹਨੂੰ ਤਿਆਰ ਕਰਦੇ ਆ ਪੈਸੇ ਦੇ ਲਾਲਚ ਨਾਲ ਤੇ ਆਪਣਾ ਜਿਹੜਾ ਨੈਟਵਰਕ ਉਹਨੂੰ ਚਲਾਉਂਦੇ ਆ ਔਰ ਜਿਹੜੀ ਡਰੋਨ ਮੂਵਮੈਂਟ ਹੈਗੀ ਆ ਉਹ ਸਾਰੀ ਪਾਕਿਸਤਾਨ ਬੇਸ ਸਮਗਲਰਸ ਨੂੰ ਜਿੱਦਾਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਜਾਂ ਕੋਆਰਡੀਨੇਟਸ ਉਹ ਫੋਰਨ ਬੇਸਡ ਐਂਡਰ ਭੇਜਦੇ ਆ ਉਸ ਤਰ੍ਹਾਂ ਹੁੰਦੀ ਆ ਔਰ ਸਭ ਤੋਂ ਜਿਹੜੀ ਮੈਂ ਸਮਝਦਾ ਕਿ ਮਾੜੀ ਗੱਲ ਇਹ ਸੱਚ ਹੈ ਕਿ ਲੇਡੀਜ਼ ਦਾ ਇੰਨਾ ਇਨਵੋਲ ਹੋਣਾ ਔਰ ਉਹ ਵੀ ਇੱਕ ਨੋਬਲ profession ਦੀ ਇੱਕ ਲੇਡੀ ਜਿਹੜੇ ਹਾਲਾਂਕਿ ਉਹਨਾਂ ਦੀ ਏਜ ਵੀ ਦੋਨਾਂ ਦੀ ਕਾਫੀ ਹੈ ਤੇ ਉਹ ਜਿਵੇਂ ਕੁਲੰਦਰ कौर 54 years ਦੇ ਹੈ 40 ਸਾਲ ਦੀ ਉਮਰ ਤਕਰੀਬਨ ਹੈਗੀ ਹੈ ਜਸਵੀਰ कौर ਦੀ ਸੋ ਇਹ ਇੱਕ ਮਾੜਾ ਟ੍ਰੈਂਡ ਆਇਆ ਕਿ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆ ਪੈਸੇ ਦੇ ਲਾਲਚ ਦੇ ਵਿੱਚ ਇਸ ਲਈ ਕੰਮਾਂ ਦੇ ਵਿੱਚ ਸ਼ਾਮਲ ਨੇ ਔਰ ਇਹਦੇ ਚ ਜਿਹੜੇ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਪੈਸ਼ਲੀ ਜਿਹੜੇ ਹੈਪੀ ਜੈਟ ਦੇ ਹੋਰ ਕੰਟੈਕਟਸ ਨੇ ਤੇ ਪਾਕਪੇਸ ਸਮਗਲ ਜਿਹੜਾ ਕਾਮਨ ਹੈ ਦੋਨਾਂ 'ਚ ਉਹਦੇ ਵੀ ਲਿੰਕੇਜਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਚ ਫਾਈਨੈਂਸ਼ੀਅਲ ਐਂਗਲ ਵੀ ਕੋਈ ਨਾ ਕੋਈ ਸਾਹਮਣੇ ਆਏਗਾ ਜਿਸ ਤੇ ਵਰਕ ਕੀਤਾ ਜਾਏਗਾ